ਦੋ ਐਸੇ ਨਬੀ ਜਿਨ੍ਹਾਂ ਉਤੇ ਕਦੇ ਵੀ ਮੌਤ ਨਹੀਂ ਆਈ। ਕੀ ਤੁਸੀਂ ਜਾਣਦੇ ਹੋ ਕਿ ਦੋ ਐਸੇ ਨਬੀ ਉਹ ਕਿਹੜੇ ਹਨ ਜਿਨ੍ਹਾਂ ਉਤੇ ਮੌਤ ਨਹੀਂ ਆਈ? ਸੋ ਆਓ ਅਸੀਂ ਵੇਖੀਏ ਉਹ ਦੋ ਕਿਹੜੇ ਨਬੀ ਹਨ ਜਿਨ੍ਹਾਂ ਉਤੇ ਮੌਤ ਨਹੀਂ ਆਈ। ਪਹਿਲਾ ਨਬੀ ਹਰਨੋਕ। ਪਹਿਲਾ ਨਬੀ ਹੈ ਹਰਨੋਕ, ਜਿਸ ਨੂੰ ਆਪਾਂ ਪੜ੍ਹ ਸਕਦੇ ਹਾਂ ਬਾਈਬਲ ਦੇ ਵਿੱਚ ਉਤਪਤ 5 ਅਧਿਆਏ, ਉਸ ਦਾ 24 ਵਚਨ ਪੜ੍ਹੀਏ। ਉਸ ਜਗ੍ਹਾ ਤੇ ਉੱਤੇ ਲਿਖਿਆ ਏ, ਹਰਨੋਕ ਪਰਮੇਸ਼ਵਰ ਦੇ ਸੰਗ ਚੱਲਦਾ ਚੱਲਦਾ ਅਲੋਪ ਹੋ ਗਿਆ, ਕਿਉਂ ਜੋ ਪਰਮੇਸ਼ਰ ਨੇ ਉਸ ਨੂੰ ਲੈ ਲਿਆ। ਬਾਈਬਲ ਦੇ ਵਿੱਚ ਲਿਖਿਆ, ਉਹ ਨਬੀ ਜਿਹਦਾ ਨਾਮ ਹਰਨੋਕ ਹੈ, ਉਹ ਪਰਮੇਸ਼ਵਰ ਦੀ ਸੰਗਤੀ ਕਰਦਾ ਸੀ, ਪਰਮੇਸ਼ਵਰ ਦੇ ਨਾਲ ਚੱਲਦਾ ਸੀ ਔਰ ਚੱਲਦਾ ਚੱਲਦਾ ਅਲੋਪ ਹੋ ਗਿਆ, ਭਾਵ ਉਹਦੀ ਡੈਥ ਨਹੀਂ ਹੋਈ, ਉਹਨੂੰ ਪਰਮੇਸ਼ਵਰ ਨੇ ਜਿਉਂਦਾ ਅਸਮਾਨਾਂ ਦੇ ਉੱਤੇ ਉਠਾ ਲਿਆ। ਇਹ ਹੈ ਪਹਿਲਾ ਨਬੀ ਹਰਨੋਕ। ਅਤੇ ਦੂਜਾ ਨਬੀ ਅਸੀਂ ਜਾਣਾਂਗੇ ਬਾਈਬਲ ਦੇ ਵਿੱਚ, ਉਹ ਦੂਜਾ ਨਬੀ ਕਿਹੜਾ ਏ ਜਿਸ ਦੇ ਉੱਤੇ ਮੌਤ ਨਹੀਂ ਆਈ? ਮੇਰੇ ਨਾਲ ਬਾਈਬਲ ਖੋਲੋ, ਦੂਸਰਾ ਰਾਜਿਆਂ ਦੀ ਪੋਥੀ, ਉਸ ਦਾ 2 ਅਧਿਆਏ ਅਤੇ 11 ਅਤੇ 12 ਵਚਨ ਪੜ੍ਹੀਏ। ਮੇਰੇ ਨਾਲ ਬਾਈਬਲ ਨੂੰ ਖੋਲੋ, ਦੂਸਰਾ ਰਾਜਿਆਂ 2 ਅਧਿਆਏ, ਉਸ ਦਾ 11 ਤੇ 12 ਵਚਨ ਲਿਖਿਆ ਹੋਇਆ, ਅਤੇ ਐਉਂ ਹੋਇਆ, ਜਦ ਉਹ ਗੱਲਾਂ ਕਰਦੇ ਕਰਦੇ ਤੁਰੇ ਜਾਂਦੇ ਸਨ, ਤਾਂ ਵੇਖੋ, ਉੱਥੇ ਇੱਕ ਅਗਨ ਰੱਥ ਤੇ ਅਗਨ ਘੋੜੇ ਦਿਸੇ, ਜਿਨ੍ਹਾਂ ਨੇ ਉਹਨਾਂ ਦੋਵਾਂ ਨੂੰ ਵੱਖੋ ਵੱਖ ਕਰ ਦਿੱਤਾ ਅਤੇ ਏਲੀਆ ਵਾਂਵਰੋਲੇ ਵਿੱਚ ਆਕਾਸ਼ ਨੂੰ ਚੜ੍ਹ ਗਿਆ। ਇਹ ਵੇਖਦਿਆਂ ਹੀ ਅਲੀਸ਼ਾ ਉੱਚੀ ਦਿੱਤੀ ਬੋਲਿਆ, "ਹੇ ਮੇਰੇ ਪਿਤਾ, ਹੇ ਮੇਰੇ ਪਿਤਾ, ਇਸਰਾਏਲ ਦੇ ਰੱਥ ਤੇ ਉਹਦੀ ਸਾਰਥੀ।" ਪਰ ਜਦ ਉਸ ਨੇ ਉਹਨੂੰ ਫੇਰ ਨਾ ਵੇਖ ਸਕਿਆ, ਤਾਂ ਉਸ ਨੇ ਆਪਣੇ ਲੀੜੇ ਫਾੜੇ ਤੇ ਉਹਨਾਂ ਨੂੰ ਫਾੜ ਕੇ ਦੋ ਹਿੱਸੇ ਕਰ ਦਿੱਤਾ। ਦੂਜਾ ਨਬੀ ਕਿਹੜਾ ਆ? ਏਲੀਆ ਨਬੀ ਹੈ, ਜਿਸ ਨੂੰ ਆਕਾਸ਼ੋਂ ਅਗਨ ਰੱਥ ਤੇ ਅਗਨ ਘੋੜੇ ਉਤਰਦੇ ਆ ਔਰ ਇੱਕ ਵਾਂਵਰੋਲੇ ਦੇ ਵਿੱਚ ਦੀ ਹੋ ਕੇ ਉਹਨੂੰ ਉਠਾ ਕੇ ਲੈ ਜਾਂਦੇ ਆ। ਏਲੀਆ ਨਬੀ ਨੇ ਮੌਤ ਨੂੰ ਨਹੀਂ ਵੇਖਿਆ। ਮੇਰੇ ਭਾਈ ਭੈਣੋ, ਦੋ ਨਬੀ ਜਿਨ੍ਹਾਂ ਤੇ ਮੌਤ ਨਹੀਂ ਆਈ, ਪਹਿਲਾ ਨਬੀ ਹੈ ਹਰਨੋਕ, ਦੂਜਾ ਨਬੀ ਹੈ ਏਲੀਆ। ਔਰ ਮੈਂ ਤੁਹਾਨੂੰ ਬਾਈਬਲ ਦੇ ਵਿੱਚੋਂ ਵੀ ਉਹਨਾਂ ਬਾਰੇ ਦੱਸ ਦਿੱਤਾ। ਸੋ ਅੱਜ ਦੀ ਇਸ ਬਾਈਬਲ ਦੀ ਭੇਤ ਦੀ ਗੱਲ ਲਈ ਮੈਂ ਪ੍ਰਭੂ ਦਾ ਧੰਨਵਾਦ ਕਰਦਾ ਔਰ ਮੈਂ ਚਾਹੁੰਦਾ ਕਿ ਤੁਸੀਂ ਸਾਰੇ ਪਰਮੇਸ਼ਵਰ ਦੇ ਗਿਆਨ ਵਿੱਚ ਵਧੋ। ਆਮੀਨ।